ਹੁਣ ਇਸੇ ਖੇਤ ਦੇ ਵਿੱਚੋਂ ਨਿਕਲਣ ਲੱਗੀ ਹੈ ਤਕੋਣ। ਖੇਤ ਆਪਣਾ ਦੋ ਭਰਾਵਾਂ 'ਚ ਵੰਡਿਆ ਗਿਆ। ਉਹ ਕਹਿੰਦਾ ਐਦਾਂ ਨਹੀਂ ਅੱਧ ਕਰਨਾ, ਅੱਧ ਮੈਂ ਐਂ ਕਰਨਾ ਜੀ ਇਹਦਾ। ਵੀਰਾਂ ਕੋਲ ਆਈਫੋਨ ਹੈ ਤਾਂ ਉਹ ਇਸ ਕੈਲਕੂਲੇਟਰ ਨੂੰ ਐਦਾਂ ਕਰ ਲੈਣ, ਯਾਨੀ ਕਿ ਮੋਬਾਈਲ ਨੂੰ ਐਦਾਂ ਕਰ ਲੈਣ। ਹੁਣ ਇਹ ਤੇ ਹੈਗੀ ਸੀ ਬਿਲਕੁਲ ਸਿੰਪਲ ਤਕੋਣ, ਇਹ ਤੁਸੀਂ ਕੱਢ ਲਿਆ। ਹੁਣ ਜਿਹੜੀ ਆਪਾਂ ਇੱਥੇ ਤਕੋਣ ਵਾਹੀ ਹੈ, ਉਹ ਹੈਗੀ ਜੀ ਤਕੋਣ ਕੁਛ ਇਦਾਂ ਦੀ ਭਾਈ ਸਾਹਿਬ। ਹੁਣ ਇਹ ਤੇ ਤਿੰਨੇ ਪਾਸੇ ਅਲੱਗ-ਅਲੱਗ ਹੋ ਗਏ। ਹੁਣ ਇਹਦਾ ਕਿਵੇਂ ਆਪਾਂ ਖੇਤਰਫਲ ਕੱਢਾਂਗੇ? ਹੁਣ ਇਹਦੇ ਨਾਲ ਖੇਡੀ ਜਾਓ, ਮਰਲੇ ਬਣਾਓ, ਕਨਾਲਾਂ ਬਣਾਓ, ਸਰਸਾਈਆਂ ਬਣਾਓ, ਗਜ ਬਣਾਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਤਿਕੋਣੇ ਖੇਤ ਦੀ ਮਿਣਤੀ। ਖੇਤ ਦੀ ਮਿਣਤੀ ਦੀ ਵੀਡੀਓ ਤੁਸੀਂ ਲਾਈਕ ਕੀਤੀਆਂ ਨੇ, ਪਸੰਦ ਕੀਤੀਆਂ ਨੇ, ਤੇ ਅਗਲੀ ਹੁਣ ਵਾਰੀ ਹੈ ਆਪਣੀ ਤਿਕੋਣੇ ਖੇਤ ਦੀ। ਤੁਸੀਂ ਆਖਣਾ ਦੋ ਵਾਰੀ ਬੋਲਤਾ ਤਿਕੋਣਾ ਖੇਤ, ਖੇਤ ਦੇ ਇੱਥੇ ਚੌਰਸ ਵਾਹਿਆ, ਕਿਉਂਕਿ ਚੌਰਸ ਖੇਤ ਦੀ ਮਿਣਤੀ ਤੁਹਾਨੂੰ ਆਉਂਦੀ ਏ, ਜਮਾ ਸੌਖੀ ਏ, ਇਹਦੇ ਵਿੱਚੋਂ ਹੀ ਤੇ ਤਕੋਣ ਨਿਕਲਣੀ ਏ। ਠੀਕ ਹੈ, ਹੁਣ ਵੇਖੋ ਜੇ ਮੈਂ ਇੱਥੇ ਤਕੋਣ ਵਾਹ ਦਿੱਤੀ, ਆ ਲਓ।